ਅਕਸਰ ਸਾਉਣ ਮਹੀਨੇ ਦੇ ਵਿੱਚ ਦੇਖ ਰਹੇ ਹਾਂ ਕਿ ਇੱਕ ਹਰਿਆਵਲ ਲਹਿਰ ਜਿਹੜੀ ਹੈ, ਚਾਹੇ ਉਹ ਬੂਟੇ ਲਾਉਣ ਦੀ ਗੱਲ ਹੋਵੇ ਤਾਂ ਵੱਖ-ਵੱਖ ਸੰਸਥਾਵਾਂ ਜਿਹੜੀਆਂ ਇਸ ਕਾਰਜ ਵੱਲ ਚੱਲਦੀਆਂ ਪਈਆਂ, ਵੱਖ-ਵੱਖ ਲੋਕ ਜਿਹੜੇ, ਚਾਹੇ ਉਹ ਆਪਾਂ ਸਰਕਾਰ ਦੀ ਗੱਲ ਕਰੀਏ ਤੇ ਸਰਕਾਰ ਦਾ ਜੰਗਲਾਤ ਮਹਿਕਮਾ ਵੀ ਇਸ ਚੀਜ਼ ਲਈ ਬਹੁਤ ਸੰਦਰਭ ਅੱਗੇ ਹੈ, ਅੱਗੇ ਹੋ ਕੇ ਜਗ੍ਹਾ ਜਗ੍ਹਾ ਤੇ ਬੂਟੇ ਲਗਾਏ ਜਾ ਰਹੇ ਨੇ। ਲੇਕਿਨ ਮੈਂ ਇੱਕ ਐਸੇ ਪਿੰਡ ਦੇ ਵਿੱਚ ਖੜਾ, ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਬੁੱਲੇਵਾਲ ਦੇ ਵਿੱਚ, ਜਿਸ ਪਿੰਡ ਦਾ ਇੱਕ ਪਛਾਣ ਹੀ ਇਸ ਗਰੀਨਰੀ ਦੇ ਨਾਲ ਜੁੜੀ ਹੋਈ ਹੈ। ਔਰ ਇਸ ਗਰੀਨਰੀ ਨਾਲ ਇਸ ਕਰਕੇ ਕਿਉਂਕਿ ਇਸੇ ਹੀ ਪਿੰਡ ਦਾ ਇੱਕ ਨੌਜਵਾਨ ਜਿਹੜਾ ਕਿ ਵਿਦੇਸ਼ ਨਾਰਵੇ ਦੇ ਵਿੱਚ ਬੈਠਾ ਹੋਇਆ, ਲੇਕਿਨ ਕੁਦਰਤ ਨਾਲ, ਬੂਟਿਆਂ ਨਾਲ ਉਹਨੂੰ ਇੰਨਾ ਲਗਾ ਕਿ ਉਸ ਨੌਜਵਾਨ ਨੇ ਆਪਣੇ ਪਿੰਡ ਦੇ ਵਿੱਚ ਆਪਣੀ ਵੱਡੀ ਕੋਠੀ ਬਣਾਉਣ ਦੀ ਜਗ੍ਹਾ ਤੇ ਆਪਣੇ ਕਮਾਇਆ ਹੋਇਆ ਸਰਮਾਇਆ ਇਸ ਪਿੰਡ ਨੂੰ ਹੀ ਦੇ ਦਿੱਤਾ। ਜਿਵੇਂ ਇਹ ਕਹਿ ਸਕਦੇ ਹੋ ਕਿ ਤੁਸੀਂ ਪਿੰਡ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਬੂਟੇ ਮਿਲਣਗੇ, ਪਾਰਕ ਮਿਲਣਗੇ। ਇਹ ਡਿਸਪੈਂਸਰੀ ਦੀ ਤੁਸੀਂ ਤਸਵੀਰ ਦੇਖਦੇ ਪਏ ਹੋ, ਡਿਸਪੈਂਸਰੀ ਦੇ ਵਿੱਚ ਹੀ ਉਹਨੇ ਬੂਟੇ ਇੰਨੇ ਲਗਾ ਦਿੱਤੇ, ਫਲਾਂ ਦੇ ਬੂਟੇ ਨੇ, ਵੱਖ-ਵੱਖ ਫੁੱਲਾਂ ਦੇ ਬੂਟੇ ਨੇ, ਵੱਖ ਤਰ੍ਹਾਂ ਦੇ ਬੂਟੇ ਨੇ, ਇੱਕ ਦਿੱਖ ਹੀ ਵੱਖਰੀ ਬਣਾਤੀ ਪਿੰਡ ਦੀ ਔਰ ਇਸ ਦੀ ਪਛਾਣ ਹੀ ਵੱਖ ਹੈ। ਭੈਣ ਜੀ, ਕਿੱਦਾਂ ਦੇਖਦੇ ਹੋ ਸਾਹਿਬ ਦਾ ਇਹ ਉਪਰਾਲਾ ਪਿੰਡ ਵਾਸਤੇ?
ਬਹੁਤ ਵਧੀਆ ਵਾ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਾਤੀਆਂ ਵਾ, ਵਧੀਆ ਕੀਤਾ।
ਅੱਜ ਸਾਰਾ ਪਿੰਡ ਦੇ ਵਿੱਚ ਬੂਟੇ ਹੀ ਬੂਟੇ ਦਿਖਦੇ ਜੀ, ਹਰਿਆਵਲ ਦਿਖਦੀ ਹੈ ਇੱਕ।
ਚਲੋ। ਹਰਿਆਵਲ ਚਲੋ ਹੋਈ ਆ, ਵਧੀਆ ਹੋ ਗਿਆ, ਸਾਰਿਆਂ ਵਾਸਤੇ ਵਧੀਆ ਆ, ਵਾਤਾਵਰਨ ਵਧੀਆ ਵਾ।
ਜਦੋਂ ਇਹ ਇਹ ਮਤਲਬ ਉਹਦੇ ਮਨ ਦੇ ਵਿੱਚ ਛੋਟੇ ਹੁੰਦੇ ਤੋਂ ਹੀ ਸੀ ਇਹ ਖਿਆਲ ਜਾਂ ਕਿੱਦਾਂ?
ਇਹ ਛੋਟੇ ਹੁੰਦੇ ਤੋਂ ਹੀ ਲਾਉਂਦਾ ਰਿਹਾ ਬੂਟੇ, ਛੋਟੇ ਹੁੰਦੇ ਤੋਂ ਹੀ ਸੀਗਾ ਵੀ ਮੈਂ ਇੱਥੇ ਵੀ ਲਾ ਦਾਂ, ਉੱਥੇ ਵੀ ਲਾ ਦਾਂ, ਬਾਹਰ ਲਾ ਲਾ, ਘਰ ਲਾ ਲਾ, ਲਾਉਂਦਾ ਰਹਿੰਦਾ ਹੁੰਦਾ ਸੀਗਾ। ਸ਼ੁਰੂ ਤੋਂ ਬੂਟੇ ਲਾਉਣ ਦਾ ਸ਼ੌਂਕ ਸੀ ਉਹਨੂੰ, ਆਪਣਾ ਸ਼ੌਂਕ ਉਹਨੇ ਕਰ ਲਿਆ ਪੂਰਾ। ਪਹਿਲਾਂ ਤਾਂ ਆਖਾਂਗਾ ਮੈਂ ਨਾ ਪਿੰਡ ਦੇ ਚਾਰ ਚੁਫੇਰੇ ਬੂਟੇ ਲਾ, ਮੈਂ ਕਿਹਾ ਮੁੰਡਿਆ ਰਹਿਣ ਨਹੀਂ ਦੇਣੇ ਲੋਕਾਂ ਨੇ, ਨਹੀਂ ਰਹਿਣੇ ਨਾ ਲਾ, ਪਰ ਉਹ ਲਾਉਂਦੇ ਲਾਉਂਦੇ ਨਾ ਕੋਈ ਥਾਂ ਛੱਡਿਆ ਹੀ ਨਹੀਂਗਾ। ਵਧੀਆ।
ਅੱਗੋਂ ਸਾਂਭ ਸੰਭਾਲ ਵੀ
ਸਾਂਭ ਸੰਭਾਲ ਫਿਰ ਰੱਖੇ ਬੰਦੇ ਕਰਦਾ ਹੀ ਆ।
ਆਪ ਬਾਹਰ ਬੈਠਾ ਲੇਕਿਨ ਉਹ ਜੁੜਿਆ ਇੱਥੇ ਪਿੰਡ ਨਾਲ।
ਆ ਬਾਹਰ ਬੈਠਾ ਵਾ ਤਾਂ ਧਿਆਨ ਉਹਦਾ ਪਿੰਡ ਹੀ ਆ, ਤੇ ਧਿਆਨ ਰਾਤ ਦਿਨ ਪਿੰਡ ਵਾ।
ਤੇ ਪੈਸੇ ਵੀ ਤੇ ਖਰਚਾ ਨਾ, ਪੈਸੇ ਵੀ ਖਰਚ।
ਤੇ ਪੈਸੇ ਫਿਰ ਉੱਥੇ ਕੰਮ ਕੀਤਾ ਤੇ ਪੈਸੇ ਕੱਲੀ ਜਾਂਦਾ, ਪਿੰਡ ਤੇ ਲਾਈ ਜਾਂਦਾ।
ਅਕਸਰ ਅਕਸਰ ਵੇਖਦੇ ਆ ਕਿ ਕੋਈ ਬੰਦਾ ਬਾਹਰ ਜਾਂਦਾ, NRI ਜਾਂਦੇ, ਵੱਡੀਆਂ ਕੋਠੀਆਂ ਬਣਾ ਲੈਂਦੇ ਆ। ਮੈਨੂੰ ਲੱਗਦਾ ਉਹਨੇ ਪਿੰਡ ਨੂੰ ਹੀ ਆਪਣਾ ਘਰ ਸਮਝਿਆ।
ਉਹਨ ਪਿੰਡ ਨੂੰ ਹੀ ਘਰ ਸਮਝਿਆ ਵਾ, ਉਹਨ ਘਰ ਦਾ ਨਹੀਂ ਉਹਨੂੰ ਕੁਛ ਨੀ ਕੀਤਾ। ਉਹਨੂੰ ਆਂਦਾ ਮੈਂ ਜੋ ਕਰਨਾ ਮੈਂ ਪਿੰਡ ਵਾਸਤੇ ਹੀ ਕਰਨਾ, ਉਹ ਪਿੰਡ ਵਾਸਤੇ ਹੀ ਆ ਸਮਝ। ਉਹ ਉਹਦੀ ਘਰ ਵਾਲੀ ਕਹਿੰਦੀ ਕਈ ਵਾਰ ਇਹ ਪਿੰਡ ਵਾਸਤੇ ਗਿਆ, ਇਹ ਕਿਹੜਾ ਘਰ ਵਾਸਤੇ ਗਿਆ।
ਬਿਲਕੁਲ, ਕਿਉਂਕਿ ਅ- ਅਕਸਰ ਹੁੰਦਾ ਨਾ ਕਿ ਉਹਦਾ ਲਗਾਵ ਆ, ਜੁੜਿਆ ਇੱਕ
ਹਾਂਜੀ ਹਾਂਜੀ, ਪਿੰਡ ਦੇ ਨਾਲ ਜ਼ਿਆਦਾ ਪਿਆਰ ਆ ਉਹਦਾ।
ਪਿਆਰ।
ਸੁੱਤਾ ਛੋਟੇ ਹੁੰਦੇ ਨੂੰ ਹੀ ਬੜਾ ਸੀਗਾ ਪਿਆਰ, ਹਰ ਇੱਕ ਦੇ ਨਾਲ ਹੀ ਉਹਨਾਂ ਆਖਿਆ ਵੀ ਸਾਡਾ ਆਪਣਾ ਹੀ ਆ, ਕਿਸੇ ਨੂੰ ਨਹੀਂ ਦੂਜ ਸਮਝਣੀ।
ਹੁਣ ਵੀ ਜਦੋਂ ਆਂਦਾ ਹੋਣਾ ਤੇ ਮੇਰੇ ਹਿਸਾਬ ਨਾਲ ਘਰ ਤੇ ਉਹਨਾਂ ਸਮਾਂ ਨਹੀਂ ਬਿਤਾਉਂਦਾ ਹੋਣਾ ਜਾ ਕੇ।
ਨਾ ਨਾ, ਘਰ ਤਾਂ ਬਹੁਤ ਘੱਟ, ਇੱਕ ਵਾਰ ਵੀ ਆ ਹੁਣ ਬਾਹਰੋਂ ਕਈ ਆਉਂਦੇ ਆ, ਸਵੇਰੇ ਉੱਠਦੇ ਹੀ ਨਹੀਂਗੇ। ਉਹ ਤਾਂ ਬਨੇਰੇ ਅਸੀਂ ਸੁੱਤੇ ਹੁੰਦੇ ਤੇ ਉੱਠ ਖਲੋਂਦਾ ਵਾ, ਉੱਠ ਕੇ ਪਾ- ਨਹਾ ਧੋ ਕੇ ਉਹਨੂੰ ਬੂਟ ਪਾਏ ਤੇ ਨਿਕਲ ਗਿਆ ਬਾਹਰ ਨੂੰ। ਘਰ ਤੋਂ ਉਹਨੂੰ ਫਿਰ ਆਵਾਜ਼ਾਂ ਮਾਰ ਲਿਆ, ਰੋਟੀ ਖਾ ਲਵੇ, ਸਵੇਰ ਦਾ ਨਿਕਲਿਆ ਵਾ ਤੇ ਘਰ ਆਉਣਾ ਹੀ ਨਹੀਂ।
ਜਦੋਂ ਪਿੰਡ ਵਾਲਿਆਂ ਨਾਲ ਵੀ ਗੱਲ ਕਰੀਏ ਤੇ ਪਤਾ ਲੱਗਦਾ ਕਹਿੰਦੇ ਆ ਬਾਹਰੋਂ ਆਇਆ ਹੁੰਦਾ ਤੇ ਛੁੱਟੀ ਮਨਾਉਣ ਤੇ ਇੱਥੇ ਵੀ ਬੂਟੇ ਲਾਉਣ ਨੂੰ ਲੱਗਾ ਹੁੰਦਾ ਆਪ।
ਹਾਂਜੀ ਹਾਂਜੀ। ਬੂਟੇ ਲਾਉਣ ਨੂੰ ਨਾ ਹੀ ਕਈ ਫੜੀ ਹੁੰਦੀ ਆ। ਇੱਕ ਵਾਰ ਮੈਂ ਬਾਹਰ ਗਈ ਤੇ ਮੈਂ ਮੈਂ ਗਈ, ਮੈਂ ਕਿਹਾ ਆਇਆ ਸੀ ਕਦੋਂ ਦਾ ਗਿਆ ਵਾ ਤੇ ਇਹਨੂੰ ਭੁੱਖ ਲੱਗੀ ਹੋਣੀ ਆ। ਤੇ ਮੈਂ ਮੈਂ ਕਿਹਾ ਤੂੰ ਰੋਟੀ ਵੀ ਨਹੀਂ ਖਾਧੀ ਸਵੇਰ ਦੀ? ਤਾਂ ਆਂਦਾ ਮੰਮੀ ਦੋ ਕੁ ਵਲੇਟ ਕੇ ਲੈ ਆ ਤੇ ਚਾਹ ਲੈ ਆ। ਮੈਂ ਚਾਹ ਲੈ ਕੇ ਗਈ, ਰੋਟੀ ਲੈ ਕੇ, ਤੇ ਦੋ ਕੁ ਮੁੰਡੇ ਇੱਥੇ ਖਲੋਤੇ ਤੇ ਆਂਦੇ ਆ ਇਹ ਨਾ ਸਦਾਈ ਹੋ ਗਿਆ ਵਾ ਬਾਹਰੋਂ ਆਣ ਕੇ। ਮੈਨੂੰ ਸੁਣਤ ਪਿਆ, ਪਰ ਮੈਂ ਉਹਨਾਂ ਨੂੰ ਕੁਛ ਬੋਲੀ ਨੀ ਤੇ ਮੈਂ ਉੱਥੋਂ ਨਾ ਆ ਗਈ ਤੇ ਮੈਨੂੰ ਬੜਾ ਹੁੱਤਰਾ ਵਲੇਟ ਜਿਹਾ ਲੱਗਾ ਉੱਥੋਂ। ਮੈਂ ਇਹਨੂੰ ਆਖਿਆ, ਮੈਂ ਕਿਹਾ ਸਭ ਸਾਬੇ ਤੂੰ ਲੱਗਾ ਰਹੀ ਨਾ, ਮੈਂ ਨਾਂ ਨਹੀਂ ਲਿਆ ਹੈਗਾ। ਮੈਂ ਕਿਹਾ ਚਲੋ ਐ ਬੱਚੇ ਇਹ ਆ ਵੀ ਮੈਨੂੰ ਮਨ ਚ ਹੋਇਆ ਵੀ ਇਹ ਮੁੰਡੇ ਵੀ ਕੀ ਆਂਦੇ ਆ, ਤੇ ਉਹ ਆਪਣਾ ਜੋ ਮਰਜ਼ੀ ਕੋਈ ਅੰਦਰ, ਉਹਨੇ ਆਪਣਾ ਨੀ ਕੰਮ ਛੱਡਿਆ, ਉਹ ਆਪਣੀ ਚਾਲੇ ਤੁਰਿਆ ਹੀ ਰਿਹਾ ਉਹ।
ਇਹੀ ਨਤੀਜਾ ਕਿ ਸ਼ਾਇਦ ਅੱਜ ਪਿੰਡ ਦੇ ਵਿੱਚ ਹਰ ਜਗ੍ਹਾ ਤੇ ਮਤਲਬ
ਹਰ ਜਗ੍ਹਾ ਤੇ ਮਤਲਬ ਕਿਤੇ ਵੀ ਆ, ਹਰ ਥਾਂ ਆਖ ਦਿੰਦੇ ਆ, ਕਿਤੇ ਕੋਈ ਗੱਲ ਹੋਏ ਤੇ ਆਖਣਾ ਵਾ ਸਾਡਾ ਵਾ। ਉਸ ਤਰ੍ਹਾਂ ਭਾਵੇਂ ਆਪਣਾ ਨਾਂ ਹੀ ਆਖੀਏ, ਇਸ ਹਿਸਾਬ 'ਚ ਫਿਰ ਕਹਿ ਦਿੰਦੇ ਸਾਡਾ ਵਾ।
ਚਲੋ ਇੱਕ ਮਾਣ ਤੇ ਮਹਿਸੂਸ ਹੁੰਦਾ ਨਾ ਪੁੱਤ ਤੇ,
ਮਾਣ ਮਹਿਸੂਸ ਹੁੰਦਾ ਵੀ ਚਲੋ ਮਾਣ ਤਾਂ ਹੈਗਾ ਵਾ।
ਪੁੱਤ ਤੇ ਮਾਣ ਤੇ ਹੈਗਾ ਨਾ ਕਿ ਚਲੋ ਇੱਕ
ਚਲੋ ਵਧੀਆ, ਕਿਤੇ ਵੀ ਨਾਂ ਲੈ ਲਓ, ਕਿਤੇ ਪਤਾ ਲੱਗ ਜਾਂਦਾ ਵਾ ਵੀ ਸਾਬੂ ਲਿਆਈਆਂ।
ਪਿੰਡ ਦੇ ਲੋਕ ਨੇ, ਉਹਦੇ ਪਰਿਵਾਰ ਦੇ ਲੋਕ ਨੇ, ਮੇਰੇ ਨਾਲ ਦੋਸਤ ਨੇ ਸਾਹਿਬ ਬੁੱਲੇਵਾਲ ਦੇ, ਉਹਨਾਂ ਨਾਲ ਹੀ ਗੱਲ ਕਰਦੇ ਹਾਂ ਕਿ ਇਹ ਇਹ ਕਾਰਜ ਕਿੱਦਾਂ ਦੇ ਜਿਹੜਾ ਸਿਰੇ ਕਿਵੇਂ ਚੜੇ, ਕਿਵੇਂ ਇੱਕ ਮਨ ਦੇ ਵਿੱਚ ਖਿਆਲ ਆਂਦਾ ਸਾਹਿਬ ਦੇ। ਪਹਿਲੇ ਰਿਸ਼ਪਾਲ ਜੀ, ਤੁਸੀਂ ਤੇ ਪਰਿਵਾਰ ਦੇ ਮੈਂਬਰ ਹੋ, ਕਿੱਦਾਂ ਇਹ ਰ- ਦੇਖਦੇ ਹੋ ਸਾਹਿਬ ਦੇ ਇਸ ਕਾਰਜ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂਗਾ, ਤੁਸੀਂ ਮੰਨ ਲਓ ਸਾਨੂੰ ਆਣ ਕੇ ਤੇ ਹੌਸਲਾ ਦਿੰਦੇ ਹੋ। ਔਰ ਰਹੀ ਗੱਲ ਬੂਟਿਆਂ ਦੀ, ਬੂਟੇ ਲਾਉਣ ਦਾ ਜਿਹੜਾ ਸ਼ੌਂਕ ਸੀ ਨਾ ਸਾਹਿਬ ਨੂੰ ਛੋਟੇ ਹੁੰਦੇ ਤੋਂ ਬਹੁਤ ਜ਼ਿਆਦਾ ਸ਼ੌਂਕ ਸੀ। ਉਹ ਘਰ ਦੇ ਵਿੱਚ ਹੀ ਫੁੱਲ ਬੂਟੇ ਜਾਂ ਉਹਨਾਂ ਕੋਲ ਬਾਹਰ ਪੈਲੀ ਸੀ, ਉਹਦੇ ਵਿੱਚ ਜਿਹੜੇ ਛੋਟੇ ਬੂਟੇ ਜਿਹੜੇ ਉਹ ਲਾਉਂਦਾ ਸੀਗਾ। ਪਰ ਉਸ ਸ਼ੌਂਕ ਨੂੰ ਹੋਰ ਬੂਰ ਹੋਰ ਫਲ ਉਦੋਂ ਪਿਆ ਜਦੋਂ ਉਹ ਵਿਦੇਸ਼ ਦੀ ਧਰਤੀ ਤੇ ਚਲ ਗਿਆ ਤੇ ਉਹਨੇ ਮਨ ਦੀ ਆਪਣੇ ਦੀ ਜਿਹੜੀ ਰੀਝ ਜਿਹੜੀ ਆ ਉਹ ਆਪਣੀ ਪੂਰੀ ਕੀਤੀ। ਔਰ ਅੱਜ ਸਾਡੇ ਪਿੰਡ ਦੇ ਵਿੱਚ ਜਿਹੜੇ ਬੂਟੇ ਨੇ ਉਹਨਾਂ ਦੀ ਜੇ ਗਿਣਤੀ ਕਰਨੀ ਚਾਹੀਏ ਤੇ ਮੈਂ ਸਮਝਦਾ ਵੀ ਨਹੀਂ ਕਰ ਸਕਦੇ, ਇੰਨੇ ਕੁ ਬੂਟੇ ਜਿਹੜੇ ਨੇ ਲੱਗ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਫਲ ਵਾਲੇ ਬੂਟੇ ਵੀ ਹਰ ਕਿਸਮ ਦਾ ਜਿਹੜਾ ਫਲ ਆ ਉਹਦੇ ਬੂਟੇ ਲੱਗੇ ਨੇ, ਔਰ ਸਜਾਵਟੀ ਬੂਟੇ ਜਿਹੜੇ ਨੇ ਉਹ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਲਾਏ ਗਏ ਨੇ।
ਬੜੇ ਮਹਿੰਗੇ ਬੂਟੇ ਆ ਕਈ, ਮੈਂ ਵੇਖਦਾ ਮੈਂ ਇੱਥੇ ਜਦੋਂ ਐਂਟਰੀ ਕਰਦੇ ਆ ਗੇਟ ਦੀ ਤੇ ਦੇ ਪਿੰਡ ਦੀ ਦਿੱਖ ਵਾਸਤੇ ਹੀ ਇੱਕ ਸਜਾਵਟੀ ਬੜੇ ਮਹਿੰਗੇ ਬੂਟੇ ਲੱਗੇ ਆ, ਤੇ ਇਹਨਾਂ ਦੀ ਸਾਂਭ ਸੰਭਾਲ ਵੀ ਸਾਰਾ ਜਿੰਨਾ
ਹਾਂਜੀ, ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਿਆ ਵੀ ਬੂਟਾ ਜਿਹੜਾ ਲਾਉਣਾ ਨਾ ਉਹ ਸੌਖਾ ਆ, ਪਾਲਣਾ ਬੜਾ ਔਖਾ। ਇਹ ਜਿੰਨੇ ਬੂਟੇ ਮੈਂ ਸਮਝਦਾ ਵੀ ਸਾਡੇ ਇਹ ਦਿਸ- ਦਿਖ ਰਹੇ ਨੇ ਪਿੰਡ ਦੇ ਵਿੱਚ, ਜੇ ਇਸ ਦੇ ਨਾਲੋਂ ਮੰਨ ਲਓ ਕਿ ਤਿੰਨ ਗੁਣਾ ਹੋਰ ਬੂਟੇ ਵੀ ਗਿਣੀਏ ਤਾਂ ਸਾਡੇ ਉਹ ਪਿੰਡ ਦੇ ਵਿੱਚ ਲੱਗੇ ਨੇ। ਬੂਟਾ ਲਾ ਕੇ ਉਸ ਦੀ ਜਿਹੜੀ ਦੇਖਭਾਲ ਹੁੰਦੀ ਆ ਉਹ ਉਹਦੇ ਵੱਲੋਂ ਇੱਕ ਮੰਨ ਲਓ ਸਪੈਸ਼ਲ ਜਿਹੜਾ ਆ ਉਹ ਸੇਵਾਦਾਰ ਰੱਖਿਆ ਆ, ਜਿਸ ਨੂੰ ਕਿ ਉਹਨੇ ਮੰਨ ਲਓ ਕਿ ਬਾਰਾਂ ਮਹੀਨੇ ਉਹਦੇ ਮੰਨ ਲਓ ਕੰਮ ਕਰਦਾ, ਉਹ ਇਹਨਾਂ ਬੂਟਿਆਂ ਦੀ ਦੇਖ ਰੇਖ ਕਰਨੀ ਆ, ਜਿਨ੍ਹਾਂ ਦੇ ਵਿੱਚ ਬੂਟਿਆਂ ਨੂੰ ਪਾਣੀ ਦੀ ਚਲੋ ਹੈ ਹੀ ਹੈ ਆ, ਉਸ ਦੇ ਨਾਲ ਦਵਾਈ ਦੀ ਜਿਹੜੀ ਆ ਨਾ ਉਹ ਵੀ ਲੋੜ ਅਨੁਸਾਰ ਜਿਹੜੀ ਆ ਉਹ ਵੀ ਮਾਤਰਾ ਦਿੱਤੀ ਜਾਂਦੀ ਹੈ।
ਪੈਸੇ ਵੀ ਤੇ ਖਰਚ ਹੁੰਦੇ ਆ ਨਾ।
ਬਿਲਕੁਲ ਜੀ ਬਿਲਕੁਲ, ਪੈਸਾ ਤਾਂ ਵੇਖੋ ਉਹ ਮਤਲਬ ਕੋਈ ਵੀ ਕੰਮ ਨਾ ਕਰੇ ਤੇ ਰੋਜ਼ ਮਤਲਬ ਉਹਦਾ ਕੋਈ ਨਾ ਕੋਈ ਖਰਚ ਹੁੰਦਾ ਹੀ ਹੁੰਦਾ ਹੈ।
ਹੁਣ ਤੱਕ ਕਿੰਨਾ ਖਰਚ ਕਰ ਚੁੱਕਾ ਹੋਊਗਾ ਉਹ ਸਾਹਿਬ, ਚਾਹੇ ਪਿੰਡ ਦੇ ਬੂਟਿਆਂ ਦੀ ਗੱਲ ਹੋਏ, ਚਾਹੇ ਗਲੀਆਂ ਦੇ ਬਾਹਰ ਪੋਸਟਰ ਬੋਰਡ ਲਗਾਉਣ ਦੀ ਗੱਲ ਹੋਵੇ, ਮਤਲਬ ਪਿੰਡ ਨੂੰ ਨੁਹਾਰ ਚੇਂਜ ਕਰਨ ਦੀ ਗੱਲ ਜਦੋਂ ਆਉਂਦੀ ਹੈ ਤਾਂ
ਵੇਖੋ ਜੀ, ਪੈਸੇ ਦੀ ਜੇ ਵੇਖੋ ਆਖੀਏ ਤੇ ਉਹ ਇੱਕ ਕਰੋੜ ਤੋਂ ਉੱਪਰ ਜਿਹੜਾ ਪਾ- ਪੈਸਾ ਜਿਹੜਾ ਹੁਣ ਤੱਕ ਲੱਗ ਚੁੱਕਾ ਹੈ। ਔਰ ਉਸਨੇ ਇਹ ਸੋਚਿਆ ਵੀ ਨਹੀਂ ਸੀਗਾ ਵੀ ਮੇਰਾ ਪਿੰਡ ਜਿਹੜਾ ਆ ਮਤਲਬ ਇੱਥੋਂ ਤੱਕ ਪਹੁੰਚ ਜਾਏਗਾ, ਕਿਉਂਕਿ ਉਹਨੇ ਆਪਣੇ ਸ਼ੌਂਕ ਨੂੰ ਹੀ ਪੂਰਾ ਕੀਤਾ, ਪੈਸੇ ਵੱਲ ਨਹੀਂ ਵੇਖਿਆ ਉਹਨੇ ਵੀ ਮੇਰਾ ਇੰਨਾ ਪੈਸਾ ਲੱਗ ਚੁੱਕਾ ਆ। ਹੁਣ ਵੀ ਉਹ ਪਰਵਾਹ ਨਹੀਂ ਕਰਦਾ ਇਸ ਗੱਲ ਦੀ ਵੀ ਮੇਰਾ ਇੰਨਾ ਪੈਸਾ ਲੱਗ ਚੁੱਕਾ, ਮੈਂ ਚਲੋ ਕੋਈ ਆਪਣਾ ਬਣਾਉਂਦਾ ਆ ਕਰਦਾ। ਉਸ ਦੇ ਨਾਲ ਇਸ ਸੰਬੰਧੀ ਕੋਈ ਗੱਲ ਕਰੀਏ ਤਾਂ ਉਹ ਕਹਿੰਦਾ ਮੈਂ ਇਹ ਆਪਣਾ ਹੀ ਬਣਾਇਆ, ਜਿਹੜਾ ਮੇਰਾ ਪਿੰਡ ਆ ਤੇ ਮੇਰਾ ਘਰ ਆ, ਮੈਂ ਆਪਣਾ ਹੀ ਬਣਾਇਆ, ਮੈਂ ਮਤਲਬ ਕਿਸੇ ਦਾ ਕੰਮ ਨਹੀਂ ਕੀਤਾ।
ਬਿਲਕੁਲ ਵਧੀਆ ਲੱਗਦਾ ਨਾ ਐਵੇਂ ਤਾਂ। ਅਹ, ਇੱਕ ਤੁਸੀਂ ਤੇ ਦੋਸਤ ਉਹਦੇ ਤੇ ਜ਼ਿੰਮੇਵਾਰੀਆਂ ਵੀ ਦਿੰਦੇ ਹੋਣੇ ਆ ਕੋਈ ਨਾ ਕੋਈ ਬਾਹਰ ਬੈਠੇ, ਤੇ ਜਦੋਂ ਇੱਥੇ ਆਉਂਦੇ ਉਦੋਂ ਵੀ ਫੇਰ ਇਹਨਾਂ ਕੰਮਾਂ 'ਚ ਇਹਨੇ ਲੱਗਾ ਰਹਿੰਦਾ।
ਜੀ। ਹਾਂਜੀ ਹਾਂਜੀ ਬਿਲਕੁਲ। ਜਦੋਂ ਅ, ਕੋਈ ਵੀ ਫੰਕਸ਼ਨ ਕਰਨਾ ਹੋਵੇ, ਉਹਨੇ ਪਹਿਲਾਂ ਮੈਨੂੰ ਫੋਨ ਕਰਨਾ, ਸਲਾਹ ਵੀ ਲੈਣੀ ਆ ਕਿ ਮੈਂ ਇੱਦਾਂ ਕਰਨ ਲੱਗਾ ਤੇ ਕਿੱਦਾਂ ਕਰਨਾ, ਤੁਸੀਂ ਜਾਂ ਰਿਸ਼ਪਾਲ ਭਾਈ ਨਾਲ ਜਾ ਕੇ ਸਲਾਹ ਮਸ਼ਵਰਾ ਕਰ ਲਓ ਵੀ ਕਿਸ ਤਰ੍ਹਾਂ ਬੈਸਟ ਹੋ ਸਕਦਾ ਵਾ, ਵੀ ਕੋਈ ਕਮੀ ਨਾ ਆਵੇ। ਉਹਨੂੰ ਇਹ ਹੁੰਦਾ ਵੀ ਕੋਈ ਜੇ ਕੰਮ ਫੰਕਸ਼ਨ ਕਰਨਾ, ਉਹਦੇ 'ਚ ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ, ਵੀ ਵਧੀਆ ਹੋਵੇ ਤੇ ਵਧੀਆ ਹੀ ਲੱਗੇ। ਬਸ ਬਹੁਤ ਵਧੀਆ ਕਰਦਾ।
ਮਤਲਬ ਪਿੰਡ ਨਾਲ ਜੁੜਿਆ ਕਿਸੇ ਵੀ ਬਹਾਨੇ ਨਾਲ, ਕਿਸ ਪਿੰਡ ਨਾਲ ਜੁੜਿਆ।
ਪਿੰਡ ਨਾਲ ਹੀ, ਪਿੰਡ ਨਾਲ ਜੁੜਿਆ ਜੀ ਬਿਲਕੁਲ। ਇਹ ਤੇ ਡਾਊਨ ਟੂ ਅਰਥ ਆ, ਬਹੁਤ ਵਧੀਆ ਵਾ। ਮਤਲਬ ਕਿ ਤੁਸੀਂ ਦੇਖੋ ਇਹਨੂੰ ਸ਼ੌਂਕ ਜਿਹੜਾ ਕਹਿ ਲਓ ਕਿ ਬਚਪਨ ਤੋਂ ਫੁੱਲਾਂ ਦਾ, ਸਭ ਤੋਂ ਪਹਿਲਾਂ ਇਹਦਾ ਸ਼ੌਂਕ ਜਿਹੜਾ ਫੁੱਲਾਂ ਤੋਂ ਹੀ, ਤੇ ਗੁਲਾਬ ਦੇ ਫੁੱਲ ਜਾਂ ਦੂਜੇ ਦੂਜੇ ਤੇ ਇਹਨੂੰ ਬੜਾ ਸ਼ੌਂਕ ਸੀ, ਮਤਲਬ ਕਿ ਵੰਨ ਸਵੰਨੇ ਫੁੱਲ ਮਤਲਬ ਕਿ ਮੈਂ ਲਿਆਵਾਂ ਲਾਵਾਂ ਜਾਂ ਕਿਸੇ ਨੂੰ ਦੇ ਵੀ ਆਉਣੇ, ਜਿਹੜਾ ਫਰੈਂਡ ਸਰਕਲ 'ਚ ਹੁੰਦਾ ਹੀ ਆ, ਇੱਕ ਦੂਜੇ ਨੂੰ ਬੂਟੇ ਫੁੱਲ ਲੈ ਵੀ ਆਉਣੇ, ਫੁੱਲ ਦੇ ਵੀ ਆਉਣੇ। ਇੱਦਾਂ ਕਰਦੇ ਹੌਲੀ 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 ਸਮਾਂ ਬੀਤਦਾ ਗਿਆ, ਬਾਹਰ ਚਲੇ ਗਿਆ। ਚਲੋ ਅੱਜ ਦੇਖੋ ਤੁਹਾਡੇ ਸਾਹਮਣੇ ਆ, ਰੌਣਕਾਂ ਲੱਗੀਆਂ ਨੇ, ਇੰਨੀ ਗ੍ਰੀਨਰੀ ਇੰਨੀ ਤੇ ਮੇਰੇ ਖਿਆਲ ਸਾਡੇ ਇਲਾਕੇ ਚ ਅੱਗੇ ਹੋਰ ਵੀ ਕਿਸੇ ਪਿੰਡਾਂ ਦੇ ਵਿੱਚ ਇਦਾਂ ਹੈ ਹੀ ਨਹੀਂ ਆ, ਇੰਨੀ ਹੈ ਹੀ ਨਹੀਂ ਆ, ਹੈ ਹੀ ਨਹੀਂ ਆ।
ਸ਼ਾਇਦ ਆਕਸੀਜਨ ਤੇ ਦੇ ਹੀ ਰਹੇ ਨੇ, ਨਾਲ ਫੁੱਲ ਵੀ, ਅਹ, ਫਲ ਵੀ ਦੇ ਰਹੇ।
ਆਕਸੀਜਨ ਤੇ ਬਹੁਤ ਫੁੱਲ ਵੀ ਆ, ਵੇਖੋ ਫਲ ਵੀ ਆ, ਦੇਖੋ ਫਲ ਵੀ ਦੇ ਰਹੇ। ਔਰ ਦੇਖੋ ਸਭ ਤੋਂ ਵੱਡੀ ਗੱਲ ਆ, ਫਲ ਇੰਨਾ ਲੱਗਾ ਹੋਇਆ ਨਾ, ਲੋਕੀ ਆ ਕੇ ਖਾਂਦੇ, ਫੇਰ ਵੀ ਮਤਲਬ ਕਿ ਤੁਸੀਂ ਦੇਖ ਸਕਦੇ ਕਿੰਨਾ ਬੂਟੇ ਭਰੇ ਹੋਏ ਨੇ, ਅਜੇ ਵੀ ਇੰਨਾ ਕੁ ਫਲ ਆ ਵੀ ਪਹਿਲੇ ਉਹਨੇ ਇਹ ਸੋਚਿਆ ਸੀ ਵੀ ਜਿਹੜਾ ਕੋਈ ਗਰੀਬ ਸਾਥੀ ਆ ਜਾਂ ਕੋਈ ਜਿਹੜਾ ਨਹੀਂ ਅਫੋਰਡ ਕਰ ਸਕਦਾ, ਨਹੀਂ ਪੈਸੇ ਖਰਚ ਕੇ ਬਾਜ਼ਾਰੋਂ ਨਹੀਂ ਅ, ਲਿਆ ਸਕਦਾ ਫਲ, ਉਹ ਵੀ ਮਤਲਬ ਕਿ ਇੱਥੋਂ ਆ ਕੇ ਤੇ ਬੜੀ ਖੁਸ਼ੀ ਨਾਲ ਚਾਅ ਨਾਲ ਆਪਣੇ ਲਿਫਾਫੇ ਜਾਂ ਝੋਲਿਆਂ ਦੇ ਵਿੱਚ ਭਰ ਕੇ ਤੇ ਫਰੂਟ ਖਾਂਦੇ, ਘਰ ਖਾਂਦੇ ਨੇ ਤੇ ਅਸੀਸਾਂ ਵੀ ਦਿੰਦੇ ਹੋਣਗੇ ਵੀ ਸਾਹਿਬ ਨੇ ਵੀ ਪਿੰਡ ਵਾਸਤੇ ਵਧੀਆ ਕੀਤਾ। ਇਹ ਨਹੀਂ ਕਿ ਪਿੰਡ ਦੇ ਲੋਕ ਹੀ, ਪਿੰਡ ਤੋਂ ਬਾਹਰ ਦੇ ਲੋਕ ਵੀ, ਮੈਂ ਕੱਲ ਪਰਸੋਂ ਮੈਨੂੰ ਪਤਾ ਲੱਗਿਆ ਪਿੰਡ ਦੇ ਬਾਹਰੋਂ ਵੀ ਲੋਕ ਜਿਹੜੇ ਨਾ ਆ ਕੇ ਇੱਥੋਂ ਅਮਰੂਦ ਜਾਂ ਹੋਰ ਵੀ ਕਈ ਤਰ੍ਹਾਂ ਦੇ ਫਲ ਲੱਗੇ ਨੇ, ਉਹ ਇੱਥੋਂ ਲੈ ਕੇ ਤੇ ਖੜਦੇ ਨੇ, ਲੈ ਕੇ ਜਾਂਦੇ ਨੇ।
ਹਾਂ ਬਿਲਕੁਲ, ਕੁਦਰਤ ਦੇ ਨਾਲ ਹੀ ਕਹਿ ਲਈਏ ਨਾ, ਕੁਦਰਤ ਨਾਲ ਹੀ ਇੱਕ ਪਿਆਰ ਉਹਦਾ ਜੁੜਿਆ।
ਕੁਦਰਤ ਨਾਲ ਜੁੜਿਆ ਜੀ, ਬਹੁਤ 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 ਜ਼ਿਆਦਾ ਪਿਆਰ ਆ ਜੀ। ਵੇਖੋ ਮੈਂ ਤਾਂ ਕਹਿੰਦਾ ਕਿ ਹਰ ਪਿੰਡ ਵਿੱਚ ਹਰ ਇੱਕ, ਚਲੋ ਅਸੀਂ ਵੀ ਕੁਦਰਤ ਨਾਲ ਤੇ ਜੁੜੇ ਤੇ ਹੈਗੇ ਆ, ਪਰ ਇੰਨਾ ਨਹੀਂ ਜਿੰਨਾ ਸਾਹਿਬ ਜੁੜਿਆ। ਪਰ ਚਾਹੀਦਾ ਵੀ ਹਰ ਇੱਕ ਪਿੰਡ ਵਿੱਚ ਇਸ ਤਰ੍ਹਾਂ ਵੀ ਹੋਣਾ ਚਾਹੀਦਾ ਵਾ, ਹਰ ਇੱਕ ਨੂੰ ਮਤਲਬ ਕਿ ਜੁੜਨਾ ਚਾਹੀਦਾ ਕੁਦਰਤ ਦੇ ਨਾਲ।
ਬਿਲਕੁਲ, ਹਰ ਇੱਕ ਪਿੰਡ ਦੇ ਵਿੱਚ ਕਹਿਣ ਦਾ ਮਤਲਬ ਕਿ ਇੱਕ ਸਾਹਿਬ ਵਰਗਾ ਬੰਦਾ ਹੋਣਾ ਚਾਹੀਦਾ ਜ਼ਿਆਦਾ, ਇਹ ਸਮਝਦੇ ਹੋ ਨਾ ਤੁਸੀਂ ਵੀ?
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਜੀ।
ਕਿੱਦਾਂ ਦੇਖਦੇ ਹੋ ਉਹਦੇ ਕਾਰਜ ਨੂੰ? ਕਿਉਂਕਿ ਅਕਸਰ ਵੇਖਦੇ ਐਨ ਆਰ ਆਈਆਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ, ਇੱਥੇ ਆ ਕੇ ਨਾ NRI ਦਾ ਪਿੰਡ ਹੀ ਜਾਪਦਾ ਕਿ ਇਹ ਉਹਦਾ ਪਿੰਡ ਆ ਪੂਰਾ।
ਇਹ ਸਾਹਿਬ ਵੀਰ ਨੇ ਨਾ ਘਰ ਨਹੀਂ ਬਣਾਇਆ ਕੁਛ ਵੀ ਤੇ ਪਿੰਡ ਵਾਸਤੇ ਸਾਰਾ ਕੀਤਾ। ਬਹੁਤ ਮਤਲਬ ਬੂਟੇ ਨੇ ਜਿਹੜੇ ਹਰ ਤਰ੍ਹਾਂ ਹਰ ਕਿਸਮ ਦੇ ਬੂਟੇ ਲਾਏ ਨੇ।
ਅਕਸਰ ਆਪਾਂ ਦੇਖਦੇ ਨਾ ਆਹ ਦਿਨਾਂ ਦੇ ਵਿੱਚ ਬੂਟੇ ਲਾਉਣ ਦੀ ਮੁਹਿੰਮ ਬੜੀ ਚੱਲ ਪੈਂਦੀ ਹੈ, ਬੂਟੇ ਨਵੇਂ ਲਾ ਲਈਏ ਜੀ, ਸਮਾਜਿਕ ਸੰਸਥਾਵਾਂ ਲਾਉਂਦੀਆਂ।
ਹਾਂਜੀ, ਇਹ ਇਹ ਬਾਰਾਂ ਮਹੀਨੇ ਲਾਈ ਜਾਂਦਾ ਜੀ।
ਇਹ ਬਾਰਾਂ ਮਹੀਨੇ ਹੀ ਚੱਲਦਾ ਇੱਥੇ,
ਆ ਇਹਨਾਂ ਨੇ ਇੱਕ ਵਰਕਰ ਰੱਖਿਆ ਜੀ ਪੱਕਾ ਹੀ, ਪਾਣੀ ਮਤਲਬ ਬੂਟਿਆਂ ਦੀ ਸਾਂਭ ਸੰਭਾਲ ਲਈ। ਉਹਨੂੰ ਉੱਥੋਂ ਦਸ ਹਜ਼ਾਰ ਰੁਪਏ ਕਰਤਾ। ਨਾਲੇ ਕਿਸੇ ਕੋਲ ਪੈਸਾ ਨਹੀਂ ਲੈਂਦਾ, ਉਹ ਆਪਣੇ ਕੋਲੋਂ ਕਰਦਾ ਜੀ, ਉਹ ਮਤਲਬ ਦੁੱਕਾ ਨਹੀਂ ਲੈਂਦਾ ਕਿਸੇ ਕੋਲ।
ਬਾਰਾਂ ਮਹੀਨੇ ਕਾਰਜ ਚੱਲਦਾ ਇੱਥੇ।
ਬਾਰਾਂ ਮਹੀਨੇ ਚੱਲਦਾ।
ਕਹਿੰਦੇ ਭਾਜੀ ਰਿਸ਼ਪਾਲ ਜੀ, ਪਾਰਕ ਬਣਾ ਛੱਡੇ ਜਿੱਥੇ ਅਸੀਂ ਸ਼ਮਸ਼ਾਨ ਘਾਟ, ਉੱਥੇ ਵੀ ਮਤਲਬ ਪੂਰਾ ਹਰਿਆ ਭਰਿਆ ਕਰਤਾ ਆ, ਬੱਚਿਆਂ ਦੇ ਝੂਟੇ।
ਮੈਂ ਕਹਿੰਦਾ ਜੀ ਸਾਨੂੰ ਤਾਂ ਇਸ ਵਕਤ ਆਪਣੇ ਪਿੰਡ ਦੇ ਵਿੱਚ ਕੋਈ ਖਾਲੀ ਜਗ੍ਹਾ ਨਹੀਂ ਲੱਭਦੀ ਵੀ ਜਿੱਥੇ ਅਸੀਂ ਕੋਈ ਕੰਮ ਕਰ ਸਕੀਏ। ਹੁਣ ਬੂਟੇ ਇੰਨੇ ਲੱਗ ਚੁੱਕੇ ਨੇ ਔਰ ਉਸਨੇ ਬੱਚਿਆਂ ਵਾਸਤੇ ਵੀ ਕੰਮ ਕੀਤਾ ਤੇ ਬਜ਼ੁਰਗਾਂ ਵਾਸਤੇ ਵੀ ਕੀਤਾ। ਬੱਚਿਆਂ ਵਾਸਤੇ ਇਹ ਆ ਵੀ ਵੇਖੋ ਝੂਲੇ ਲੱਗੇ ਨੇ ਔਰ ਪਿੰਡ ਦੇ ਵਿੱਚ ਤੁਸੀਂ ਵੇਖ ਚੁੱਕੇ ਹੋ ਵੀ ਹਰ ਗਲੀ ਦੇ ਵਿੱਚ ਮਤਲਬ ਨੰਬਰ ਲੱਗੇ ਨੇ, ਗਲੀ ਨੰਬਰ, ਲਾਈਟਾਂ ਦਾ ਪ੍ਰਬੰਧ ਵੀ ਕੀਤਾ ਆ। ਬਜ਼ੁਰਗਾਂ ਵਾਸਤੇ ਬੈਠਣ ਵਾਸਤੇ ਕੁਰਸੀਆਂ ਦਾ ਜਿਹੜਾ ਇੰਤਜ਼ਾਮ ਜਿਹੜਾ ਕੀਤਾ ਨਾ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਜੀ।
ਸਰਕਾਰਾਂ ਤੇ ਚਲੋ ਆਪਣੀ ਜਗ੍ਹਾ ਤੇ ਕਰਦੀਆਂ, ਲੇਕਿਨ ਆਪ ਵੀ ਅੱਗੇ ਹੋ ਕੇ ਕਰਨਾ ਇੱਕ ਵੱਖਰੀ ਗੱਲ ਹੈ।
ਵੇਖੋ ਜੀ, ਸਰਕਾਰ ਵੱਲੋਂ ਮਿਲਿਆ ਪੈਸਾ ਜਿਹੜਾ ਨਾ, ਮੈਨੂੰ ਚਲੋ ਕਹਿਣਾ ਨਹੀਂ ਚਾਹੀਦਾ, ਪਰ ਉਹ ਨਹੀਂ ਲੱਗਦਾ ਸਾਡੇ ਇੱਥੇ ਮੰਨ ਲਓ ਪੰਜਾਬ ਦੇ ਵਿੱਚ। ਪਰ ਇਸ ਨੇ ਮੰਨ ਲਓ ਜੇ ਸਾਨੂੰ ਦਸ ਹਜ਼ਾਰ ਰੁਪਇਆ ਭੇਜਣਾ ਨਾ ਤੇ ਦਸ ਹਜ਼ਾਰ ਰੁਪਇਆ ਲੱਗ ਜਾਣਾ ਹੈ। ਉਹ ਵੇਖੋ ਜੀ,
ਕਹਿੰਦੇ ਰਿਸ਼ਪਾਲ ਹੋਰਾਂ ਦੀ ਜ਼ਿੰਮੇਵਾਰੀ ਬੜੀ ਪੱਕੀ ਰਹਿੰਦੀ ਫਿਰ ਇਹ ਚੀਜ਼ ਦੀ।
ਅੱਜ ਤੁਹਾਡੇ ਸਾਹਮਣੇ ਹੀ ਆ ਜੋ ਵੀ ਆ ਮਤਲਬ ਕੰਮ ਆ ਨਾ, ਜੇ ਇਹਦੇ ਵਿੱਚ ਥੋੜ੍ਹੀ ਬਹੁਤੀ ਵੀ ਲਾਪਰਵਾਹੀ ਹੁੰਦੀ ਤਾਂ ਸਾਡਾ ਜਿਹੜਾ ਕੰਮ ਆ ਨਾ ਇਹਨਾਂ ਮਤਲਬ ਕਿ ਬੁਲੰਦੀਆਂ ਤੇ ਨਹੀਂ ਜਾਣਾ। ਉਸ ਮਤਲਬ ਕਿ ਕੰਮ ਦੇ ਵਿੱਚ ਜਿਹੜਾ ਸਾਡੀ ਇਮਾਨਦਾਰੀ ਆ, ਇਸ ਕਰਕੇ ਸਾਡਾ ਕੰਮ ਜਿਹੜਾ ਨਾ ਮੰਨ ਲਓ ਉਹ ਅੱਜ ਬੋਲ ਰਿਹਾ ਜੀ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਗੁਰਦਾਸਪੁਰ ਦੇ ਪਿੰਡ ਦੀਆਂ ਤਸਵੀਰਾਂ। ਭਾਜੀ ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਤੇ ਆਪ ਵੀ ਨਾਲ ਲੱਗੇ ਵੇਖਿਆ ਮੈਂ ਭਾਜੀ ਦੇ ਨਾਲ ਕੰਮ 'ਚ ਲੱਗੇ ਰਹਿੰਦੇ ਹੋ ਸਾਰਿਆਂ ਨਾਲ।
ਹਾਂਜੀ, ਵੇਖੋ ਜੀ, ਟੀਮ ਛੋਟੀ ਜਿਹੀ ਸਾਡੀ ਬਹੁਤ ਹੀ ਜਿਹੜੀ ਮਿਹਨਤੀ ਆ ਤੇ ਸਭ ਤੋਂ ਜਿਹੜਾ ਪਹਿਲਾ ਸਿਹਰਾ ਉਹ ਸਾਹਿਬ ਨੂੰ ਹੀ ਜਾਂਦਾ ਤੇ ਉਹਦੀ ਬਦੌਲਤ ਜਿਹੜਾ ਇਹ ਟੀਮ ਜਿਹੜੀ ਕੰਮ ਵਰਕ ਕਰ ਰਹੀ ਹੈ ਆਪਣੇ ਪਿੰਡ ਦੇ ਵਿੱਚ ਤੇ ਆਪਣਾ ਨਗਰ ਸਮਝ ਕੇ ਕਰ ਰਹੀ ਹੈ। ਰਛਪਾਲ ਵੀ ਦਾ ਸਹਿਯੋਗ ਨਾਲ ਹਰ ਵੇਲੇ ਸਾਡੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਲੱਗੇ ਰਹਿੰਦੇ ਨੇ ਤੇ ਇਹਨਾਂ ਨੂੰ ਲਾਉਣਾ ਤੇ ਸੌਖਾ ਆ, ਹਰ ਇਨਸਾਨ ਜਿਹੜਾ ਲਾ ਸਕਦਾ, ਪਰ ਇਹਨਾਂ ਦੀ ਜਿਹੜੀ ਪਰਵਰਿਸ਼ ਆ ਬੜੀ ਔਖੀ ਆ।
ਇਹਨਾਂ ਨੂੰ ਪਾਲਣਾ ਬੜਾ ਔਖਾ ਨਾ, ਸਾਂਭ ਸੰਭਾਲ ਬੜੀ ਔਖੀ।
ਇਹਦੇ ਵੱਲ ਧਿਆਨ ਨਾ ਦਈਏ ਤੇ ਸਾਹਿਬ ਇਹਦੇ ਜਿਹੜੇ ਪੈਸੇ ਖਰਚੇ ਆ, ਉਹਨਾਂ ਖਰਚ ਕਰਨ ਦਾ ਕੋਈ ਮੁੱਲ ਨਹੀਂ ਹੈਗਾ। ਤੇ ਸਭ ਤੋਂ ਪਹਿਲਾਂ ਤੇ ਇਹੀ ਸਾਡਾ ਫਰਜ਼ ਬਣਦਾ ਕਿ ਜੇ ਸਾਹਿਬ ਵੀਰਾਂ ਇਹਨਾਂ ਆਪਣੀ ਜੇਬ ਚੋਂ ਖਰਚ ਕਰਕੇ ਇਹਨਾਂ ਨੂੰ ਗ੍ਰੀਨ ਕਰਨਾ ਚਾਹੁੰਦਾ, ਪਿੰਡ ਨੂੰ ਜਿਹੜੀ ਅਲੱਗ ਅਲੱਗ ਗ੍ਰੀਨਰੀ ਫੈਲਾਉਣੀ ਚਾਹੁੰਦਾ, ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਚੱਜ ਨਾਲ ਤੇ ਫਿਰ ਸਾਡੇ ਮੁੱਲ ਕੋਈ ਨਹੀਂ ਇੱਥੇ ਨਾਲ ਉਹਦੇ ਜੁੜਨ ਦਾ।
ਆਪ ਵੀ ਕਹਿੰਦੇ ਜਦੋਂ ਆਂਦਾ ਮਿੱਟੀ ਤਾਂ ਮਿੱਟੀ ਹੋਇਆ ਰਹਿੰਦਾ।
ਜਦੋਂ ਆਉਣਾ ਵੇਖੋ ਜੀ, ਜਦੋਂ ਬਾਹਰ ਕੋਈ ਵੀ NRI ਵੀਰ ਆਉਂਦਾ ਵਾ ਤੇ ਉਹਦੀ ਇਹ ਹੁੰਦਾ ਕਿ ਅੰਦਰ ਆ ਕੇ ਤੇ ਆਰਾਮ ਕਰਨਾ, ਰੈਸਟ ਕਰਨੀ, ਪਰ ਉਹਦੇ ਵਿੱਚ ਅਸੀਂ ਕੋਈ ਆਲਸ ਨਹੀਂ ਦੇਖਿਆ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼। ਜਦ ਵੀ ਆਉਣਾ ਉਸੇ ਦਿਨ ਹੀ ਸਾਡੇ ਨਾਲ ਸ਼ੁਰੂ ਹੋਣਾ ਕਿ ਚਲੋ ਵੇਖੀਏ, ਨਾਲੇ ਜਿੱਥੇ ਕੰਮ ਕਰਨ ਵਾਲਾ ਆਪ ਵੀ ਕਹੀ ਲੈ ਕੇ ਨਾਲ ਚੱਲ ਪੈਣਾ, ਵੀ ਲੱਗ ਜਾਣਾ ਆਪਣੇ ਮੋਢੇ ਨਾਲ ਮੋਢਾ ਲਾ ਕੇ ਤੇ ਆਪਣੇ ਸ਼ੌਂਕ ਪੂਰਾ ਕਰਨਾ।
ਸ਼ੌਂਕ, ਬਿਲਕੁਲ, ਇੱਕ ਸ਼ੌਂਕ ਨੇ ਇੱਕ ਪਿੰਡ ਦੀ ਨੁਹਾਰ ਹੀ ਬਦਲਤੀ। ਸ਼ੌਂਕ ਕੁਦਰਤ ਦੇ ਨਾਲ ਪਿਆਰ, ਕੁਦਰਤ ਦੇ ਨਾਲ ਬੂਟਿਆਂ ਦਾ ਸ਼ੌਂਕ। ਔਰ ਜੇ ਕਹਿੰਦੇ ਕਿ ਬੂਟੇ ਲਾਉਣ ਦਾ ਸਮਾਂ ਸ਼ਾਇਦ ਹੈ ਇੱਕ ਮਹੀਨਾ ਬਹੁਤ ਖਾਸ ਰਹਿੰਦਾ, ਲੇਕਿਨ ਇਸ ਪਿੰਡ ਦੇ ਵਿੱਚ ਜਦੋਂ ਆ ਕੇ ਖੜਦੇ ਆ ਤਾਂ ਲੱਗਦਾ ਇੱਥੇ ਬਾਰਾਂ ਮਹੀਨੇ ਹੀ ਸ਼ਾਇਦ ਇਹ ਟਰੀ ਪਲਾਂਟੇਸ਼ਨ ਚੱਲਦੀ ਹੈ, ਕਿਉਂਕਿ ਵੱਖ-ਵੱਖ ਕਿਸਮ ਦੇ ਬੂਟੇ ਨੇ, ਵੱਖ-ਵੱਖ ਤਰ੍ਹਾਂ ਦੇ ਬੂਟੇ ਨੇ, ਚਾਹੇ ਉਹ ਸਜਾਵਟੀ ਬੂਟੇ ਨੇ, ਚਾਹੇ ਫਲਾਂ ਦੇ ਬੂਟੇ ਨੇ। ਫਲ ਹਰ ਬੂ- ਪਾਰਕਾਂ ਦੇ ਵਿੱਚ ਬੂਟੇ ਨੇ, ਪਾਰਕ ਹੀ ਬਣਾ ਦਿੱਤੇ, ਚਾਹੇ ਉਹ ਸ਼ਮਸ਼ਾਨ ਘਾਟ ਦੀ ਗੱਲ ਕਰੀਏ, ਚਾਹੇ ਉਹ ਸਰਕਾਰੀ ਡਿਸਪੈਂਸਰੀ ਦੇ ਲਾਗੇ, ਜਿੱਥੇ ਜਗ੍ਹਾ ਮਿਲੀ ਉੱਥੇ ਹੀ ਬੂਟੇ ਲਗਾ ਦਿੱਤੇ। ਔਰ ਇੱਕ ਪਿੰਡ ਨੂੰ ਜਿੱਥੇ ਇੱਕ ਵੱਖਰੇ ਤਰ੍ਹਾਂ ਦਾ ਵਰਦਾਨ ਕਹਿ ਲਈਏ, ਇੱਕ ਆਕਸੀਜਨ, ਇਹ ਹਰਿਆਵਲ ਦਾ ਵਰਦਾਨ ਮਿਲਿਆ ਹੋਇਆ। ਔਰ ਇਸ ਪਿੰਡ ਦੀ ਪਛਾਣ ਵੀ ਸਾਹਿਬ ਦੇ ਬੁੱਲੇਵਾਲ ਦੇ ਨਾਲ ਨਾਲ, ਗਰੀਨਰੀ ਦੇ ਨਾਲ ਨਾਲ, ਇੱਕ ਵੱਖਰੇ এনवायरमेंਟ ਦੇ ਨਾਲ ਨਾਲ ਜਾਣੀ ਜਾਂਦੀ ਹੈ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।